ਕੀ ਲੱਗਦਾ ਤੁਹਾਨੂੰ ਸੰਗਰੂਰ ਇਸ ਵਾਰ ਕਿੱਧਰ ਜਾਊ?
ਸੰਗਰੂਰ ਤਾਂ ਫਸਵੀਂ ਸੀਟ ਹੈ ਜੀ ਇਸ ਵਾਰ, ਕੁਛ ਨਹੀਂ, ਸਮੀਕਰਨ ਅਲੱਗ ਨੇ ਗੇ।
ਸੰਗਰੂਰ ਤੋਂ ਕੌਣ ਜਿੱਤੂਗਾ?
ਸਾਡਾ ਤਾਂ ਸਿਮਰਨਜੀਤ ਸਿੰਘ ਮਾਨ ਨੇ ਬਾਈ।
ਤੋਂ ਕੌਣ ਜਿੱਤ ਸਕਦਾ?
ਅਰਵਿੰਦ ਖੰਨਾ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਕਾਂਗਰਸ ਪਾਰਟੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਹਾਂਜੀ, ਸੰਗਰੂਰ ਤੋਂ ਵੀਰ ਜੀ ਆਪਣਾ ਇਹ ਮੀਤ ਹੇਅਰ ਜੀ।
ਸੰਗਰੂਰ ਤੋਂ ਕੌਣ ਜਿੱਤੂ? ਕਿਹੜੇ ਚਿਹਰੇ ਅੱਗੇ ਰੱਖ ਰਹੇ ਹੋ? ਦੋ ਚਿਹਰੇ ਦੱਸੋ ਜਿਨ੍ਹਾਂ 'ਚ ਫਾਈਟ ਲੱਗ ਰਹੀ ਹੈ।
ਦੇਖੋ ਜੀ, ਦੋ ਚਿਹਰੇ ਨਹੀਂ, ਦੋ ਚਿਹਰਿਆਂ ਨਾਲ ਗੱਲ ਨਹੀਂ ਬਣ ਸਕਦੀ। ਜਾਂ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਤਿੰਨ ਚਿਹਰੇ ਮੰਨ ਕੇ ਚੱਲੋ। ਜਿਹਦਾ ਕਾਂਗਰਸ ਹੈ, ਜਿਵੇਂ ਆਮ ਆਦਮੀ ਪਾਰਟੀ ਹੈ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ। ਸੰਗਰੂਰ ਦੇ ਲੋਕ ਇਸ ਵਾਰ ਕਿਸ ਨੂੰ ਆਪਣਾ ਐਮਪੀ ਬਣਾਉਣ ਦੇ ਰੋਹ ਦੇ ਵਿੱਚ ਨੇ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਲੱਗਦਾ ਹੈ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਕਿਸੇ ਵੀ ਪਾਰਟੀ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸਾਰੀਆਂ ਪਾਰਟੀਆਂ ਦੇ ਵੀ ਕੋਈ ਕੰਮਕਾਰ ਕੋਈ ਇੰਨੇ ਸ਼ਹਿਰ ਦੇ ਵਿੱਚ ਨਹੀਂ ਹੋਏ। ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ ਵੀ ਕੋਈ ਕੰਮ ਇੰਨੇ ਜ਼ਿਆਦਾ ਨਹੀਂ ਹੋਏ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹੁਣ ਵੀ ਕੋਈ ਇੰਨਾ ਕੰਮ ਵਾਲੀ ਕੋਈ ਗੱਲ ਨਹੀਂ। ਇਹ ਸੀ ਵੀ ਜਿਹੜੇ ਬਜਿੰਦਰ ਸਿੰਗਲਾ ਜੀ ਐਮ ਐਲ ਏ ਬਣੇ ਸੀ, ਉਹਨਾਂ ਨੇ ਥੋੜ੍ਹੇ ਬਹੁਤੇ ਸੰਗਰੂਰ ਸ਼ਹਿਰ ਦੀ ਨੁਹਾਰ ਬਦਲਣ ਲਈ ਉਹਨਾਂ ਨੇ ਕਾਫੀ ਹੱਥ ਪੈਰ ਮਾਰੇ, ਕਾਫੀ ਉਹਨਾਂ ਨੇ ਉਹ ਕੀਤਾ। ਪਰ ਜਿਹੜੇ ਹੁਣ ਇਸ ਟਾਈਮ ਸਾਡੇ ਐਮ ਐਲ ਏ ਨੇ, ਉਹਨਾਂ ਨੇ ਭਰਾ ਜੀ, ਉਹਨਾਂ ਨੇ ਕੋਈ ਇੰਨਾ ਸੰਗਰੂਰ ਦੇ ਵਿੱਚ ਡਿਵੈਲਪਮੈਂਟ ਵਾਲਾ ਕੰਮ ਨਹੀਂ ਕੀ- ਕੀਤਾ ਹਜੇ।
ਕਿਹੜੇ ਚਿਹਰੇ ਅੱਗੇ ਰੱਖ ਰਹੇ ਹੋ? ਦੋ ਚਿਹਰੇ ਦੱਸੋ ਜਿਨ੍ਹਾਂ 'ਚ ਫਾਈਟ ਲੱਗ ਰਹੀ ਹੈ।
ਦੇਖੋ ਜੀ, ਦੋ ਚਿਹਰੇ ਨਹੀਂ, ਦੋ ਚਿਹਰਿਆਂ ਨਾਲ ਗੱਲ ਨਹੀਂ ਬਣ ਸਕਦੀ। ਜਾਂ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਤਿੰਨ ਚਿਹਰੇ ਮੰਨ ਕੇ ਚੱਲੋ।
ਕਿਹੜੇ ਕਿਹੜੇ ਨੇ ਤੁਹਾਡੀ ਨਜ਼ਰ?
ਜਿਹਦਾ ਕਾਂਗਰਸ ਹੈ, ਜਿਵੇਂ ਆਮ ਆਦਮੀ ਪਾਰਟੀ ਹੈ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਵੀ ਇਹਨਾਂ ਦੀ ਮੈਨੂੰ ਲੱਗਦਾ ਵੀ ਤੇ ਇਹਨਾਂ ਦੀ ਫਾਈਟ, ਮੈਂ ਆਪਦੇ ਪਰਸਨਲ ਵਿਊ ਦੇ ਰਿਹਾ ਵੀ ਇਹਨਾਂ ਦੀ ਫਾਈਟ ਹੋ ਸਕਦੀ ਹੈ।
ਕੀ ਨਾਮ ਆ ਵੀਰੇ?
ਗੁਰਪ੍ਰੀਤ ਸਿੰਘ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਜਿੱਤੂ ਤਾਂ ਸਾਨੂੰ ਤਾਂ ਵੀ ਸਿਮਰਨਜੀਤ ਮਾਨ ਜੀ। ਹਾਂਜੀ ਹਾਂ, ਸਿਮਰਨਜੀਤ ਮਾਨ।
ਕੀ ਨਾਮ ਆ ਵੀਰੇ?
ਮਨਜੀਤ ਸਿੰਘ ਵੀਰੇ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸਾਡਾ ਤਾਂ ਸਿਮਰਨਜੀਤ ਸਿੰਘ ਮਾਨ ਨੇ ਬਾਈ।
ਮਾਨ ਦੀ ਟੱਕਰ।
ਪਹਿਲੀ ਵੋਟ ਬਣੀ ਤੀ ਜ਼ਿੰਦਗੀ ਲਾਈਫ 'ਚ, ਪਹਿਲੀ ਗੱਲ ਉਹਨੂੰ ਪਈ ਤੀ, ਮਤਲਬ ਲਾਸਟ ਵੋਟ ਵੀ ਉਹਨੂੰ ਪਊਗੀ।
ਇਸ ਤੋਂ ਬਾਅਦ ਬਾਹਰੇ ਲਾਸਟ ਵੋਟ ਵੀ ਉਹਨੂੰ ਪਾ ਰਹੇ ਹੋ?
ਕਿਵੇਂ? ਲਾਸਟ, ਜ਼ਿੰਦਗੀ ਦੀ ਲਾਸਟ ਵੋਟ ਵੀ ਉਹਨੂੰ।
ਇਸ ਤੋਂ ਬਾਅਦ ਵੋਟ ਨਹੀਂ ਪਾਉਣੀ?
ਉਦੋਂ ਬਾਅਦ ਫਿਰ ਦੂਜੀ ਲਾਸਟ।
ਕੀ ਲੱਗਦਾ ਤੁਹਾਨੂੰ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਇੱਥੇ ਤੱਕ ਜਿਹੜਾ ਮੈਨੂੰ ਲੱਗਦਾ ਜੀ, ਆਪ ਤੇ ਸਿਮਰਨਜੀਤ ਸਿੰਘ ਮਾਨ ਜੀ, ਉਹਨਾਂ ਦੇ ਵਿੱਚ ਟੱਕਰ ਲੱਗਦੀ ਹੈ ਜੀ ਮੈਂ ਤੁਹਾਨੂੰ।
ਕੀ ਲੱਗਦਾ ਹੈ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਅਰਵਿੰਦ ਖੰਨਾ ਜੀ।
ਅੱਛਾ, ਟੱਕਰ ਟੱਕਰ ਕਿਹਦੀ ਮੰਨਦੇ ਹੋ ਖੰਨਾ ਸਾਹਿਬ ਦੀ?
ਖਹਿਰੇ ਨਾਲ।
ਕਿਹਦੇ ਨਾਲ?
ਹਾਂਜੀ ਹਾਂ।
ਠੀਕ ਹੈ। ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਸੰਗਰੂਰ ਤੋਂ ਜੀ ਕੀ ਕੀ ਦੱਸ ਸਕਦੇ ਹਾਂ?
ਤੁਹਾਡੇ ਕੋਲ ਗਾਹਕ ਆਉਂਦੇ ਹੋਣੇ, ਚਰਚਾ ਕਿਹੜੇ ਚਿਹਰੇ ਦੀ ਜ਼ਿਆਦਾ ਹੈ?
ਚਰਚਾ ਜੀ ਲਗਭਗ ਬੀਜੇਪੀ ਦੀ ਲੱਗ ਰਹੀ ਹੈ ਜ਼ਿਆਦਾ।
ਅੱਛਾ ਠੀਕ ਹੈ। ਬੀਜੇਪੀ ਦੀ ਟੱਕਰ ਕਿਹਦੇ ਮੰਨਦੇ ਹੋ ਤੁਸੀਂ?
ਬੀਜੇਪੀ ਦੀ ਟੱਕਰ ਖੈਰਾ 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 ਖੈਰੇ ਦੇ ਨਾਲ।
ਖੈਰਾ? ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਵੀਰੇ ਆਮ ਆਦਮੀ ਦੇ ਲੱਗਦੇ ਨੇ ਚਾਂਸ ਥੋੜ੍ਹੇ ਜਿਹੇ।
ਠੀਕ ਹੈ। ਕੀ ਨਾਮ ਬਾਈ?
ਟਾਈਗਰ ਵੀਰੇ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂ?
ਉਹ ਫਿਰ ਆਪਣਾ ਖੈਰਾ ਲੱਗਦਾ, ਖੈਰਾ ਲੱਗਦਾ ਜੀ।
ਟੱਕਰ ਕਿਹਦੇ ਮੰਨਦੇ ਖੈਰੇ ਦੀ?
ਕਿਵੇਂ?
ਟੱਕਰ ਕਿਹਦੇ ਨਾਲ ਮੰਨਦੇ ਹੋ ਖੈਰੇ ਦੀ?
ਖੈਰੇ ਦੀ ਟੱਕਰ ਆਪਣੇ
ਟੱਕਰ ਮੀਤ ਹੇਅਰ ਨਾਲ ਲੱਗਦੀ ਹੈ ਵੀਰੇ ਜ਼ਿਆਦਾ ਹੀ।
ਆਪਣੇ ਹੀ ਆਮ ਆਦਮੀ ਤੇ ਕਾਂਗਰਸ ਦੀ ਲੱਗਦੀ ਆ ਭਰਾ, ਉਹੀ ਸਿਸਟਮ ਮੰਨਣਾ। ਹਾਂ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ। ਕਾਂਗਰਸ ਦਾ ਮੁਕਾਬਲਾ ਕਿਹਨੇ ਮੰਨਦੇ ਹੋ?
ਮੈਂ ਮੰਨਦਾ ਬੀਜੇਪੀ ਨਾਲ।
ਆਵਾਸ਼।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਜੀ ਮਾਨ ਲੱਗਦਾ ਜੀ।
ਸਿਮਰਨਜੀਤ ਸਿੰਘ ਮਾਨ।
ਹਾਂਜੀ।
ਮਾਨ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਆਮ ਆਦਮੀ ਪਾਰਟੀ ਨਾਲ।
ਠੀਕ ਹੈ, thank you. ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਜਗਸੀਰ ਸਿੰਘ ਆ ਬਾਈ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਭਾਈ ਸਿਮਰਨਜੀਤ ਸਿੰਘ ਮਾਨ ਹੀ ਲੈ ਕੇ ਜਾਣਗੇ ਜੀ।
ਮਾਨ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਹੈ?
ਟੱਕਰ ਕਿਹਦੇ ਨਾਲ ਮੰਨਦੇ ਹੋ?
ਖੈਰੇ ਨਾਲ ਟੱਕਰ ਆਈ ਉਹਨਾਂ ਦੀ। ਓਕੇ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ ਜੀ?
ਹਲੇ ਚੱਲੀ ਜਾਂਦਾ, ਹਲੇ ਤਾਂ ਚੱਲ ਰਿਹਾ ਸਿਸਟਮ।
ਤੁਹਾਡੇ ਕੋਲ ਚਰਚਾਵਾਂ ਹੁੰਦੀਆਂ ਹੋਣੀਆਂ, ਲੋਕ ਆਉਂਦੇ ਹੋਣੇ, ਕਿਹੜੇ ਚਿਹਰੇ ਦੀ ਜ਼ਿਆਦਾ ਚਰਚਾ?
ਪਤਾ ਕੀ ਗੱਲ ਹੈ, ਆਮ ਆਦਮੀ ਪਾਰਟੀ ਤੇ ਚਰਚਾ ਹਲੇ ਤਾਂ ਜ਼ਿਆਦਾ ਲੱਗ ਰਹੀ ਹੈ ਮੈਨੂੰ।
ਹੂੰ ਚਰਚ ਆਮ ਆਦਮੀ ਪਾਰਟੀ ਟੱਕਰ ਕਿਹਦੇ ਨਾਲ ਮੰਨਦੇ ਤੁਸੀਂ?
ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਖੈਰਾ ਜਾਂ ਮਾਨ ਜਾਂ ਬੀਜੇਪੀ?
ਖੈਰਾ ਹੀ ਲੱਗਦਾ ਹੈ।
ਕੀ ਨਾਮ ਆ ਜੀ?
ਬਿੱਕਰ ਖਾਨ ਬਾਈ ਜੀ।
ਕੀ ਲੱਗਦਾ ਇਸ ਵਾਰ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਸੰਗਰੂਰ ਤੋਂ ਬਾਈ ਜੀ ਫਾਈਟ ਹੈ।
ਕਿਹਦੀ ਕਿਹਦੀ ਫਾਈਟ ਆ? ਦੋ ਚਿਹਰੇ ਦੱਸਣਾ।
ਦੋ ਚਿਹਰੇ ਦਾ ਬਾਈ ਜੀ, ਇੱਕ ਤਾਂ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਖਹਿਰਾ।
ਹੂੰ ਦੋਨਾਂ ਦੀ ਟੱਕਰ ਮੰਨਦੇ ਤੁਸੀਂ?
ਦੋਨਾਂ ਦੀ ਟੱਕਰ ਹੈਗੀ, ਹਾਂ।
ਠੀਕ ਹੈ। ਕੀ ਲੱਗਦਾ ਇਸ ਵਾਰ ਸੰਗਰੂਰ ਤੋਂ ਕੌਣ ਸੀਟ ਕੱਟ ਸਕਦਾ?
ਵੀਰੇ ਵੋਟਾਂ ਨੇ, ਤੁਹਾਨੂੰ ਪਤਾ ਹੈ ਇਹ ਤਾਂ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ ਹੈ ਤੁਹਾਡਾ?
ਮੇਰਾ ਅੰਦਾਜ਼ਾ ਕੁਝ ਨਹੀਂ ਕਹਿੰਦਾ ਵੀਰੇ। ਇਹ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸਿਆਸਤ ਕਿਸੇ ਦੀ ਨਹੀਂ ਹੋਈ ਅੱਜ ਤੱਕ, ਕੁਝ ਨਹੀਂ ਕਹਿ ਸਕਦੇ ਕਦੋਂ ਕੌਣ ਕਿਹਦੇ ਨਾਲ ਕੀ ਹੋ ਜੇ।
ਟੱਕਰ ਕਿਹਦੀ ਮੰਨਦੇ ਹੋ ਜੇਕਰ ਦੋ ਚਿਹਰੇ ਰੱਖਣੇ ਹੋਣ ਅੱਗੇ?
ਵੀਰੇ ਟੱਕਰ ਕਿਸੇ ਦੀ ਨਹੀਂ ਹੋ ਸਕਦੀ। ਇਹ ਤਾਂ ਤਗੜੇ ਤੋਂ ਤਗੜੇ ਥੰਮ ਸ਼ਬਦ ਸੁਣਿਆ ਨਾ, ਥੰਮ ਅਗਲਾ ਚੱਕ ਕੇ ਐਂ ਧਰ ਦਿੰਦਾ ਹੈ। ਅੱਜ ਕੱਲ੍ਹ ਇਹ ਹਾਲ ਹੈ। ਮੂਸੇ ਵਾਲਾ ਕਿਆ ਚੀਜ਼ ਸੀ, he is a living legend. ਤੁਸੀਂ ਹੁਣ ਸਮਝ ਗਏ ਹੋਵੋਗੇ ਵੀ ਜਦੋਂ ਉਹ ਜਿਹੇ ਛੱਡੇ ਨਹੀਂ ਵਿਚਾਰਿਆਂ ਨੇ ਤਾਂ ਫਿਰ ਕੀ ਚੀਜ਼ ਹੈ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਕੀ ਲੱਗਦਾ ਤੁਹਾਨੂੰ, ਤੁਹਾਡਾ ਅੰਦਾਜ਼ਾ ਕੀ ਕਹਿੰਦਾ ਇਸ ਵਾਰ ਸੰਗਰੂਰ ਕੌਣ ਜਿੱਤ ਸਕਦਾ?
ਦੇਖੋ ਜੀ, ਬਾਕੀ ਲੋਕਾਂ ਦੇ ਮਨਾਂ ਦੀ ਗੱਲ ਆ, ਕਿਹਨੂੰ ਵੋਟ ਪਾਉਂਦੇ ਨੇ, ਕਿਸੇ ਨੂੰ ਕੀ ਲੱਗਦਾ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ ਜੀ?
ਇੱਦਾਂ ਹੈ, ਲੋਕ ਕੋਈ ਕਾਂਗਰਸ ਵੱਲ ਹੈ, ਕੋਈ ਅਕਾਲੀਆਂ ਵੱਲ ਹੈ, ਕੋਈ ਆਮ ਆਦਮੀ ਪਾਰਟੀ ਵੱਲ ਹੈ, ਪਰ ਇਹ ਮੌਕੇ ਤੇ ਹੀ ਪਤਾ ਲੱਗੂਗਾ ਜਦੋਂ ਬਟਨ ਦਬਾਇਆ ਜਾਊ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕੀ ਲੱਗਦਾ ਜੀ, ਤੁਹਾਡਾ ਅੰਦਾਜ਼ਾ ਕੀ ਕਹਿੰਦਾ ਇਸ ਵਾਰ ਕੌਣ ਜਿੱਤੂਗਾ?
ਬਈ ਸੁਖਪਾਲ ਖਹਿਰਾ ਜਾਂ ਆਪਣੇ ਮੀਤ ਹੇਅਰ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ ਜੀ?
ਬੀਜੇਪੀ ਦੇ ਚਾਂਸ ਲੱਗਦੇ ਵੀਰੇ।
ਟੱਕਰ ਕਿਹਦੇ ਨਾਲ ਮੰਨਦੇ ਬੀਜੇਪੀ ਦੀ?
ਟੱਕਰ ਜਾਂ ਤਾਂ ਫਿਰ ਭਗਵੰਤ ਮਾਨ ਹੀ ਹੈ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਸੰਗਰੂਰ ਤੋਂ ਫਾਈਟਸ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਦੀ ਹੈ ਜੀ, ਜਿੱਥੇ ਤੱਕ ਸਾਨੂੰ ਲੱਗ ਰਿਹਾ ਹੈ।
ਅੰਦਾਜ਼ਾ ਕੀ ਕਹਿੰਦਾ ਹੈ, ਕੌਣ ਲੈ ਜੂ ਸੀਟ?
ਅੰਦਾਜ਼ਾ ਤਾਂ ਜੀ ਹੁਣ ਚੌਰਸਾ ਮੁਕਾਬਲਾ, ਕੁਛ ਨਹੀਂ ਕਹਿ ਸਕਦੇ ਮੌਕੇ ਤੇ, ਪਰ ਫਾਈਟ ਇਸ ਟਾਈਮ ਦੋ ਕੈਂਡੀਡੇਟਾਂ ਦੀ ਮੰਨੀ ਜਾ ਰਹੀ ਹੈ।
ਕੀ ਲੱਗਦਾ ਸੰਗਰੂਰ ਤੋਂ ਕੌਣ ਸੀਟ ਕੱਢ ਸਕਦਾ ਹੈ?
ਦੇਖੋ ਜੀ, ਇਹ ਤਾਂ ਟਾਈਮ ਦੱਸੂਗਾ, ਫਸਵਾਂ ਮੁਕਾਬਲਾ ਹੈ।
ਕਿਹਦੇ ਕਿਹਦੇ ਚ ਫਸਵਾਂ ਮੁਕਾਬਲਾ ਜੀ?
ਆਮ ਆਦਮੀ ਪਾਰਟੀ ਚੱਲੂਗੀ ਤੇ ਬੀਜੇਪੀ ਦੇ ਵਿੱਚ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਦੋਨਾਂ ਦਾ ਮੁਕਾਬਲਾ ਫਸਿਆ ਹੋਇਆ ਵੀਰੇ।
ਕਿਹੜੇ ਕਿਹੜੇ ਨਾਮ?
ਆਮ ਆਦਮੀ ਤੇ ਕਾ ਇਹਦਾ ਬੀਜੇਪੀ ਦਾ।
ਕੀ ਲੱਗਦਾ ਸੰਗਰੂਰ ਤੋਂ ਇਸ ਵਾਰ ਕੌਣ ਸੀਟ ਕੱਢ ਸਕਦਾ?
ਟੱਕਰ ਤਾਂ ਭਾਈ ਆਮ ਪਾਰਟੀ
ਦੂਜਾ
ਤੇ ਖੰਨਾ ਸਾਹਿਬ ਦੀ ਲੱਗਦੀ ਦੇਖੋ।
ਕੀ ਲੱਗਦਾ ਤੁਹਾਨੂੰ ਸੰਗਰੂਰ ਇਸ ਵਾਰ ਕਿੱਧਰ ਜਾਊ?
ਸੰਗਰੂਰ ਦਾ ਫਸਵੀਂ ਸੀਟ ਹੈ ਜੀ ਇਸ ਵਾਰ, ਕੁਛ ਨਹੀਂ, ਸਮੀਕਰਨੀਆਂ ਅਲੱਗ ਨੇ ਗਈ।
ਕਿਹੜੇ ਜੇਕਰ ਚਿਹਰੇ ਦੇਖਣੇ ਹੋਣ ਦੋ ਅੱਗੇ, ਕਿਹੜੇ ਲੱਗ ਰਿਹਾ ਤੁਹਾਨੂੰ, ਕਿੰਨਾ ਚ ਟੱਕਰ ਲੱਗਦੀ ਹੈ?
ਅਰਵਿੰਦ ਖੰਨਾ ਜੀ ਤੇ ਸੁਖਪਾਲ ਖਹਿਰਾ।
ਅਸੀਂ ਤਾਂ ਬੀਜੇਪੀ ਨੂੰ ਜਿਤਾਵਾਂਗੇ ਬਾਈ।
ਠੀਕ ਹੈ, ਬੀਜੇਪੀ ਦਾ ਮੁਕਾਬਲਾ ਕਿਹਨਾਂ ਮੰਨ ਰਹੇ ਹੋ?
ਕਿਸੇ ਨੇ ਮੁਕਾਬਲਾ ਨਹੀਂ, ਜਿੱਤਣਗੇ ਬੀਜੇਪੀ ਵਾਲੇ।
ਹਾਂ ਬਾਈ ਜੀ।
ਮਣੀ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ ਜੀ?
ਕਾਂਗਰਸ ਦੇ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਹਾਂਜੀ।
ਟੱਕਰ ਕਿਹਦੇ ਨਾਲ ਮੰਨ ਰਹੇ ਹੋ ਕਾਂਗਰਸ ਦੀ?
ਮੋਦੀ ਨਾਲ ਜੀ।
ਕੀ ਲੱਗਦਾ ਸੰਗਰੂਰ ਤੋਂ ਇਸ ਵਾਰ ਕੌਣ ਜਿੱਤ ਸਕਦਾ ਹੈ?
ਭਈਆ ਜ਼ਿਆਦਾ ਉਹਨਾਂ ਦਾ ਕਾਂਗਰਸ ਵਾਲੀ ਪਾਰਟੀ ਦਾ ਉਹ ਹੈ ਦਬਾਅ ਜਿਹਾ ਨਾ।
ਠੀਕ ਹੈ, ਤੇ ਕਾਂਗਰਸ ਦਾ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ? ਆਮ ਆਦਮੀ ਪਾਰਟੀ, ਮਾਨ ਜਾਂ ਬੀਜੇਪੀ?
ਬੀਜੇਪੀ ਨਾਲ।
ਕੀ ਲੱਗਦਾ ਸੰਗਰੂਰ ਤੋਂ ਕੌਣ ਸੀਟ ਕੱਢੂਗਾ ਜੀ?
ਆਪਣਾ ਕਾਂਗਰਸ ਹੀ।
ਤੁਹਾਨੂੰ ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਐਤਕੀ ਆਪਣਾ ਕਾਂਗਰਸ ਹੀ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ ਇਸ ਵਾਰ ਕੌਣ ਜਿੱਤੂਗਾ ਸੀਟ?
ਇੱਥੋਂ ਇੱਥੋਂ ਤਾਂ ਆਪ ਲੈ ਜੂ।
ਆਪ ਲੈ ਜੂ। ਆਪ ਨਾਲ ਮੁਕਾਬਲਾ ਕਿਹਦਾ ਮੰਨ ਰਹੇ ਹੋ, ਖੈਰਾ, ਮਾਨ ਜਾਂ ਬੀਜੇਪੀ?
ਤੁਸੀਂ ਖੈਰਾ ਸਾਹਿਬ।
ਕੀ ਲੱਗਦਾ ਹੈ ਕੌਣ ਜਿੱਤ ਸਕਦਾ ਤੁਹਾਡੇ?
ਸਾਡਾ ਖੰਨਾ ਸਾਹਿਬ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਮੁਕਾਬਲਾ ਟੱਕਰ ਕੁਝ ਨਹੀਂ ਪਤਾ ਵੀਰੇ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ ਹੋਣਾ? ਗਾਹਕ ਤਾਂ ਆਉਂਦੇ ਆ ਤੁਹਾਡੇ ਕੋਲ, ਗੱਲਾਂ ਕਿਹਦੀਆਂ ਕਰਦੇ ਆ?
ਮਾਨ।
ਸਿਮਰਨਜੀਤ ਸਿੰਘ ਮਾਨ।
ਹਾਂ।
ਮਾਤਾ ਜੀ, ਕੀ ਲੱਗਦਾ ਇਸ ਵਾਰ ਸੰਗਰੂਰ ਤੋਂ ਕੌਣ ਜਿੱਤੂਗਾ?
ਕੀ ਪਤਾ ਹੈ।
ਕੌਣ ਜਿੱਤਣਾ ਕੌਣ ਚਾਹੀਦਾ ਜੀ, ਕਿਹੜਾ ਕੰਮ ਕਰੂਗਾ ਜ਼ਿਆਦਾ?
ਅਰਵਿੰਦ ਖੰਨਾ।
ਕੀ ਲੱਗਦਾ ਸੰਗਰੂਰ ਤੋਂ ਕੌਣ ਸੀਟ ਕੱਢ ਸਕਦਾ?
ਸੰਗਰੂਰ ਚੋਂ ਸਾਡੇ ਹਿਸਾਬ ਨਾਲ ਤਾਂ ਜੀ ਖੰਨਾ ਜੀ ਲਿਆ ਸਕਦੇ ਨੇ। ਬਾਕੀ ਤਾਂ ਹਾਲਾਤ ਅੱਜ ਕੱਲ੍ਹ ਇਹੋ ਜਿਹੇ ਨੇ ਵੀ ਉਰੇ ਕੰਪੀਟੀਸ਼ਨ ਟਫ ਹੈ ਜੀ।
ਠੀਕ ਹੈ, ਕੰਪੀਟੀਸ਼ਨ ਕਿਹਦੇ ਨਾਲ ਮੰਨ ਰਹੇ ਹੋ ਖੰਨਾ ਸਾਹਿਬ ਦਾ?
ਖੰਨਾ ਸਾਹਿਬ ਦਾ ਆਪਣਾ ਜਿਵੇਂ ਲਾ ਲਓ ਤੁਸੀਂ ਆਪਣਾ ਆਪਣੇ ਕੀ ਹੈ ਸਾਹਿਬ ਐਮ ਐਮ ਪੀ ਸਾਹਿਬ ਪੁਰਾਣੇ ਮਾਨ ਸਾਹਿਬ।
ਠੀਕ ਹੈ, ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਦੇਖੋ ਜੀ, ਅਰਵਿੰਦ ਖੰਨਾ ਜੀ ਸੀਟ ਲੈ ਕੇ ਜਾ ਸਕਦੇ ਆ।
ਠੀਕ ਹੈ, ਤੁਹਾਨੂੰ ਕੀ ਤੁਹਾਡਾ ਅੰਦਾਜ਼ਾ ਕੀ ਕਹਿੰਦਾ ਇਸ ਵਾਰ ਕੌਣ ਸੀਟ ਕੱਢ ਸਕਦਾ?
ਕੋਈ ਮਰਜ਼ੀ ਕਰ ਸਕਦਾ, ਕੋਈ ਕਲੀਅਰ ਨਹੀਂ ਉਰੇ।
ਟੱਕਰ ਕਿਹਦੀ ਮੰਨਦੇ ਹੋ, ਦੋ ਚਿਹਰੇ ਜੇਕਰ ਅੱਗੇ ਰੱਖਣੇ ਹੋਣ?
ਇੱਕ ਤਾਂ ਸਿਮਰਨ ਸਿੰਘ ਮਾਨ, ਇੱਕ ਝਾੜੂ ਵਾਲੇ ਆਪਣੇ ਮੀਤ ਇਹ ਹੈ ਜੀ।
ਕੀ ਕਹਿੰਦਾ ਤੁਹਾਡਾ ਅੰਦਾਜ਼ਾ ਇਸ ਵਾਰ ਕੌਣ ਸੀਟ ਕੱਢ ਸਕਦਾ ਹੈ?
ਸੀਟ ਦਾ ਤਾਂ ਪਤਾ ਨਹੀਂ ਗਾ ਜੀ।
ਟੱਕਰ ਕਿਹਦੀ ਮੰਨਦੇ ਹੋ?
ਕਿਸੇ ਦੇ ਨਹੀਂ ਕਹਦੇ, ਬਸ ਉੱਪਰ ਮੋਦੀ ਆਉਣਾ ਚਾਹੀਦਾ।
ਠੀਕ ਹੈ, thank you. ਥੱਲੇ ਬੀਜੇਪੀ ਨਹੀਂ, ਇੱਥੇ ਇੱਥੇ ਖੰਨਾ ਨਹੀਂ ਮੰਗਦੇ?
ਖੰਨਾ ਮੰਨਦਾ ਜੀ, ਪਰ ਮੁਸ਼ਕਿਲ ਆਈ ਦੇਖਿਆ, ਲੇਕਿਨ ਅਸੀਂ ਮੋਦੀ ਦੇ ਪੂਰੇ ਫੈਨ ਹਾਂ ਇਸ ਟਾਈਮ, ਉਹਨਾਂ ਜੋ ਕੰਮ ਕਰ ਰਹੇ ਦੇਸ਼ ਲਈ।
ਤੁਹਾਨੂੰ ਕੀ ਅ, ਕੀ ਲੱਗਦਾ, ਚਲੋ ਉੱਪਰ ਤੁਸੀਂ ਪੀਐਮ ਮੋਦੀ ਮੰਗ ਰਹੇ ਹੋ, ਨੀਚੇ ਇੱਥੇ ਤੁਹਾਨੂੰ ਅੰਦਾਜ਼ਾ ਹੈ ਵੀ ਵੀ ਅ, ਖੰਨਾ ਸਾਹਿਬ ਸੀਟ ਕੱਢਣਗੇ ਜਾਂ ਨਹੀਂ?
ਟੱਕਰ 'ਚ ਪੂਰੇ ਆ।
ਟੱਕਰ 'ਚ ਪੂਰੇ ਆ। ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਕੁਝ ਨਹੀਂ ਕਹਿ ਸਕਦੇ ਵੀਰੇ, ਇਸ ਵਾਰ ਤਾਂ ਸਾਰੇ ਦਾ ਜ਼ੋਰ ਪੂਰਾ ਹੀ ਹੈ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ, ਪਤਾ ਲੱਗ ਜਾਂਦਾ ਚਰਚਾ ਤੁਹਾਡੇ ਅੰਦਰ ਕਿ- ਕਿਹਦੀ ਲ- ਚੱਲਦੀ ਹੈ?
ਚਰਚਾ ਤਾਂ ਵੀਰੇ ਮਾਨ ਦੀ ਵੀ ਸੁਣੀ ਹੈ, ਹੈਨਾ, ਕੁਝ ਵੀ ਕਹਿ ਸਕਦੇ, ਖੈਰਾ ਦੀ ਵੀ ਸੁਣੀ ਹੈ, ਕੁਝ ਨਹੀਂ ਕਹਿ ਸਕਦੇ ਹਾਲੇ ਤਾਂ, ਟਾਈਮ ਤੇ ਬਾਕੀ ਦੱਸਾਂਗੇ ਵੀਰੇ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਲੱਗਦਾ ਰਿਹਾ ਵੈਸੇ ਕਾਂਗਰਸ ਦਾ, ਬਾਕੀ ਦੇਖੋ।
ਤਾਰੀ ਆ ਵੀਰੇ। ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਸੰਗਰੂਰ ਤੋਂ ਕੁਛ ਕਹਿ ਨਹੀਂ ਸਕਦੇ ਵੀਰੇ।
ਤੁਹਾਡੇ ਕੋਲ ਗਾਹਕ ਆਉਂਦੇ ਹੋਣੇ, ਚਰਚਾ ਮਾ ਪਤਾ ਲੱਗ ਜਾਂਦੇ ਨੇ।
ਚਰਚਾ ਤਾਂ ਐਵੇਂ ਕਹਿੰਦੇ ਨੇ ਕਿ ਉਸ ਨੂੰ ਝਾੜੂ ਨੂੰ ਜਿਤਾਉਣਾ ਜੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਹੈਂ?
ਕੌਣ ਜਿੱਤੂਗਾ?
ਮਾਨ ਦੀ ਵੱਧ ਉਹ ਉਮੀਦ।
ਮਾਨ ਦੀ ਟੱਕਰ ਕਿਹਦੇ ਨਾਲ ਮੰਨਦੇ ਤੁਸੀਂ?
ਆਪਾਂ ਨੂੰ ਤਾਂ ਪਤਾ ਨਹੀਂ ਬਾਈ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਤਾਂ ਵੀਰੇ ਲੱਗਦਾ ਵੀ ਮਾਨ ਸਾਹਿਬ ਹੀ ਜਿੱਤਣਗੇ ਜੀ।
ਟੱਕਰ ਕਿਹਦੇ ਨਾਲ ਮੰਨਦੇ ਹੋ ਮਾਨ ਸਾਹਿਬ ਦੀ?
ਮਾਨ ਦੀ ਟੱਕਰ ਮੇਰੇ ਨਾਲ ਭਗਵੰਤ ਮਾਨ ਨਾਲ ਲੱਗ ਰਹੀ ਹੈ ਸ਼ਾਇਦ। ਹਾਂ, ਮਾਨਾਂ ਦੀ ਟੱਕਰ ਹੈ।
Thank you. ਕੀ ਲੱਗਦਾ ਇਸ ਵਾਰ ਸੰਗਰੂਰ ਤੋਂ ਕੌਣ ਜਿੱਤ ਸਕਦਾ ਜੀ?
ਕੁਝ ਵੀ ਨਹੀਂ ਕਰਦੇ, ਸਾਰਿਆਂ ਦੀ ਜ਼ੋਰ ਹੈ ਜੀ, ਆਪਣੀ ਆਪਣੀ ਜਗ੍ਹਾ ਤੇ ਸਭ ਦੀ ਉਹ ਹੈ।
ਤੁਸੀਂ ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ ਜੇਕਰ ਦੋ ਚਿਹਰੇ ਰੱਖਣੇ ਹੋਣ ਅੱਗੇ?
ਇਹ ਲਾ ਲਓ ਜਦ ਅਸੀਂ ਆਪ ਆਪ ਵਾਲਾ ਹੈਗਾ ਜਾਂ ਉਹ ਖਹਿਰਾ ਹੈਗਾ, ਇਹਨਾਂ ਦੀ ਆਪਸ ਵਿੱਚ ਕੰਪੀਟੀਸ਼ਨ ਹੈਗਾ। ਦੇਖੋ, ਬਾਕੀ ਤਾਂ ਟਾਈਮ ਦੱਸੂਗਾ ਵੀ ਲੋਕਾਂ ਦਾ ਕੀ ਵਿਚਾਰ ਹੈ, ਕਿਵੇਂ ਵੋਟ ਪਾਣੀ ਹੈ। ਕਿਸੇ ਦੇ ਅੰਦਰ ਅੱਜ ਕੱਲ੍ਹ ਕੋਈ ਨਹੀਂ ਦੱਸ ਸਕਦਾ ਵੀ ਕੌਣ ਜਿੱਤੂਗਾ, ਸਿਰਫ ਇਹ ਹੈ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਸੰਗਰੂਰ ਤੋਂ ਜਿੱਤੂਗਾ ਆਪਣਾ ਜਾਂ ਤਾਂ ਸਿਮਰਨਜੀਤ ਸਿੰਘ ਮਾਨ ਜਾਂ ਫਿਰ ਆਪਣਾ ਖੰਨਾ ਸਾਹਿਬ।
ਦੋਨਾਂ ਟੱਕਰ ਹੈ।
ਖੰਨਾ ਸਾਹਿਬ ਆ, ਦੋਨਾਂ ਟੱਕਰ ਪੂਰੀ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ ਹੈ?
ਅਰਵਿੰਦ ਖੰਨਾ ਜੀ।
ਟੱਕਰ ਕਿਹਦੇ ਨਾਲ ਮੰਨਦੇ ਹੋ ਖੰਨੇ ਸਾਹਿਬ?
ਆਪ ਦਾ ਮੀਤ ਹੇਅਰ ਨਾਲ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤ ਸਕਦਾ?
ਪਤਾ ਮੇਰੇ ਹਿਸਾਬ ਨਾਲ ਤਾਂ ਚੱਲਣਾ ਕੁਛ ਜੀ, ਇਹ ਤਾਂ ਮੇਰੇ ਹਿਸਾਬ ਨਾਲ ਜਨਤਾ ਦੇ ਹਿਸਾਬ ਨਾਲ ਚੱਲਣਾ ਜੀ।
ਨਹੀਂ, ਤੁਹਾਡੇ ਹਿਸਾਬ ਨਾਲ ਫੇਰ ਵੀ ਤਾਂ ਅੰਦਾਜ਼ਾ ਹੋ ਜਾਂਦਾ, ਤੁਹਾਡੇ ਕੋਲ ਗਾਹਕ ਬਹੁਤ ਜ਼ਿਆਦਾ ਆਉਂਦੇ ਆ।
ਨਹੀਂ, ਕੋਈ ਆਪਣੇ ਅੰਦਰ ਦੀ ਗੱਲ ਦੱਸਦਾ ਨਹੀਂਗਾ, ਸਾਰੇ ਵੀ ਆਪਣੇ ਵਿਊ ਦੱਸਦੇ ਨੇ। ਕੋਈ ਕਹਿੰਦਾ
ਗੱਲ ਕੀ ਕਹਿੰਦੇ ਆ ਬਾਹਰ ਦੀ ਦੱਸ ਦਿੰਦੇ?
ਬਾਹਰ ਦੀ ਕੋਈ ਝਾੜੂ ਜਿੱਤੂਗਾ ਜੀ, ਕੋਈ ਕੀ ਕਹਿੰਦਾ, ਕੋਈ ਕਹਿੰਦਾ ਕਾਂਗਰਸ ਜਿੱਤੂਗੀ। ਇਹ ਤਾਂ ਰਿਜ਼ਲਟ ਹੀ ਦੱਸਣਗੇ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂ ਇਸ ਵਾਰ?
ਦੇਖੋ, ਹਾਲੇ ਤਾਂ ਕੋਈ ਨਹੀਂ, ਵੈਸੇ ਆਪ ਵਾਲੇ ਦੇ।
ਟੱਕਰ ਕਿਹਦੇ ਨਾਲ ਮੰਨਦੇ ਹੋ ਆਪ ਦੀ?
ਕਾਂਗਰਸ ਨਾਲ।
ਕੀ ਲੱਗਦਾ ਸੰਗਰੂਰ ਤੋਂ ਕੌਣ ਜਿੱਤੂਗਾ?
ਹਾਂਜੀ, ਸੰਗਰੂਰ ਤੋਂ ਵੀਰ ਜੀ ਆਪਣਾ ਇਹ ਮੀਤ ਹੇਅਰ ਜੀ।
ਸੰਗਰੂਰ ਤੋਂ ਕੌਣ ਜਿੱਤੂ?